ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਬੀਨਜ਼ ਦੀ ਸਬਜ਼ੀ। ਤੇ ਇਹ ਨਾ ਸਿੰਪਲ ਤਰੀਕੇ ਨਾਲ, ਸਾਡੇ ਜਿਵੇਂ ਛੋਟੇ ਬੱਚੇ ਨੇ ਨਾ, ਮੇਰਾ ਪੋਤਾ ਵੀ ਤੇ ਦੋਹਤਾ ਵੀ, ਤੇ ਉਹ ਜਿਵੇਂ ਇਸ ਸਬਜ਼ੀ ਵਿੱਚ ਅਸੀਂ ਕੱਟ ਕੇ ਨਹੀਂ ਪਾਉਂਦੇ, ਤੇ ਇਹ ਸਬਜ਼ੀ ਆਪਾਂ ਮਿਕਸੀ ਦੇ ਵਿੱਚ ਉਹ ਕਰਕੇ, ਮਿਕਸ ਕਰਕੇ ਮਸਾਲੇ ਨੂੰ, ਤੇ ਉਹਦੇ ਨਾਲ ਬਣਾਵਾਂਗੇ। ਤੇ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਤੇਲ ਹੋ ਗਿਆ ਗਰਮ, ਤੇ ਤੇਲ ਵੈਸੇ ਤਾਂ ਘਰ ਦਾ ਹੀ ਆ ਇਹ ਤੇਲ, ਤੇ ਪਰ ਫਿਰ ਵੀ ਇਹਨੂੰ ਮਤਲਬ ਚੰਗੀ ਤਰ੍ਹਾਂ ਗਰਮ ਕਰਨਾ ਜ਼ਰੂਰੀ ਆ। ਤੇ ਉਸ ਤੋਂ ਅੱਗੇ ਆਹ ਆਪਾਂ ਗ੍ਰਾਈਂਡ ਕਰ ਲਿਆ ਸੀਗਾ ਮਸਾਲਾ, ਤੇ ਇਹ ਤੁਸੀਂ ਦੇਖ ਲਓ, ਇਹ ਬੱਚਿਆਂ ਦਾ ਕਰਕੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਮੈਂ ਗ੍ਰਾਈਂਡ ਕੀਤਾ ਆ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਭੁੱਜਣ ਦੇਵਾਂਗੇ, ਚੰਗੀ ਤਰ੍ਹਾਂ ਮਸਾਲਾ ਆਪਣਾ ਭੁੱਜ ਜਾਵੇ ਜੀ। ਇਹਦੀ ਇਹ ਨਿਸ਼ਾਨੀ ਹੁੰਦੀ ਆ, ਜਦੋਂ ਤੇਲ ਛੱਡ ਜਾਵੇ ਤੇ ਜਾਲੀ ਜਾਲੀ ਜਿਹੀ ਵਾਂਗੂ ਹੋ ਜਾਵੇ ਨਾ, ਤੇ ਖੁਸ਼ਬੂ ਤਾਂ ਚਲੋ ਪਤਾ ਲੱਗ ਜਾਂਦਾ ਖੁਸ਼ਬੂ ਤੋਂ ਤਾਂ, ਤੇ ਪਰ ਇਹਦੀ ਇਹ ਪੱਕੀ ਨਿਸ਼ਾਨੀ ਹੁੰਦੀ ਆ, ਜਦੋਂ ਤੇਲ ਪੂਰੀ ਤਰ੍ਹਾਂ ਭੁੰਨਿਆ ਜਾਵੇ ਤੇ ਇਹ ਮਸਾਲਾ ਜਿਹੜਾ ਆ ਨਾ ਫਿਰ ਬਹੁਤ ਵਧੀਆ ਤਿਆਰ ਹੁੰਦਾ ਹੈ, ਤੇ ਇਹ ਸਬਜ਼ੀ ਫਿਰ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਪਾ ਤਾ ਸਬਜ਼ੀ ਦੇ ਹਿਸਾਬ ਨਾਲ, ਚਮਚਾ ਛੋਟਾ ਜਿਹਾ ਹੈ ਅੱਜ। ਤੇ ਆਹ ਆਪਾਂ ਪਾਤੀ ਹਲਦੀ, ਘਰ ਦੀ ਹਲਦੀ ਹੈ, ਇਹ ਘੱਟ ਹੀ ਪੈਂਦੀ ਹੈ। ਤੇ ਮਾੜੀਆਂ ਜਿਹੀਆਂ ਕਸ਼ਮੀਰੀ ਮਿਰਚਾਂ ਪਾਉਣੀਆਂ ਨੇ, ਕਿਉਂਕਿ ਉਹ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ, ਸਿਰਫ ਆਪਣੀ ਸਬਜ਼ੀ ਦਾ ਨਾ ਰੰਗ ਸੋਹਣਾ ਆ ਜਾਂਦਾ। ਤੇ ਬਾਕੀ ਮਸਾਲੇ ਆਪਾਂ ਬਾਅਦ ਚ ਪਾਵਾਂਗੇ। ਤੇ ਆਹ ਦੇਖੋ ਕਿੰਨਾ ਸੋਹਣਾ ਬਣ ਗਿਆ। ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਸਬਜ਼ੀ ਦੀ ਨਾ ਬੜੀ ਸੋਹਣੀ ਖੁਸ਼ਬੂ ਆਉਂਦੀ ਪਈ ਹੈ ਤੇ ਸਬਜ਼ੀ ਬਹੁਤ ਹੀ ਸਵਾਦ ਬਣੇਗੀ। ਹੁਣ ਜਦੋਂ ਇਹ ਚੰਗੀ ਤਰ੍ਹਾਂ ਇਹਦੇ ਬਣ ਜਾਣ ਬਬਲਸ ਜਿਹੇ, ਤੇ ਉਦੋਂ ਆਪਾਂ ਇਹਦੇ ਵਿੱਚ ਪਹਿਲਾਂ ਫਲੀਆਂ ਪਾਵਾਂਗੇ, ਬੀਨਜ਼, ਤੇ ਫਿਰ ਦਸ ਮਿੰਟ ਬਾਅਦ ਆਲੂ ਪਾਵਾਂਗੇ। ਇਹ ਦੇਖੋ ਕਿੰਨਾ ਸੋਹਣਾ ਮਸਾਲਾ ਤਿਆਰ ਹੋਇਆ ਵਾ। ਮਸਾਲੇ ਦੇ ਕਲਰ ਤੋਂ ਹੀ ਪਤਾ ਲੱਗਦਾ ਪਿਆ ਨਾ।
ਮਸਾਲੇ ਦਾ ਕਲਰ ਹੋ ਗਿਆ ਤੇ ਹੁਣ ਆਪਾਂ ਇਹਦੇ 'ਚ ਫਲੀਆਂ ਪਾਤੀਆਂ, ਬੀਨਜ਼। ਤੇ ਇਹ ਹੁਣ ਆਪਾਂ ਚਾਰ ਪੰਜ ਮਿੰਟ ਇਹਨੂੰ ਭੁੰਨ ਕੇ ਤੇ ਫਿਰ ਆਪਾਂ ਇਹਦੇ 'ਚ ਆਲੂ ਪਾਉਣੇ ਆ, ਕਿਉਂਕਿ ਇਹ ਥੋੜ੍ਹੀਆਂ ਹਾਰਡ ਹੁੰਦੀਆਂ ਨਾ, ਤੇ ਆਲੂ ਅੱਜ ਕੱਲ੍ਹ ਨਵੇਂ ਨੇ, ਜਲਦੀ ਹੋ ਜਾਂਦੇ ਆ। ਤੇ ਇਸ ਕਰਕੇ ਥੋੜ੍ਹੇ ਜਿਵੇਂ ਮਸਾਲੇ ਜਿਹੜੇ ਘਰ ਦੇ ਬਣਾਏ ਹੋਏ ਨਾ, ਜਿਵੇਂ ਭੁੰਨਿਆ ਹੋਇਆ ਜੀਰਾ, ਕਿਉਂਕਿ ਜੀਰਾ ਵੈਸੇ ਪਹਿਲਾਂ ਪਾਇਆ ਨਾ, ਪਰ ਇਹ ਆਪਾਂ ਭੁੰਨਿਆ ਹੋਇਆ ਜੀਰਾ ਸਰਦੀ ਦੇ ਵਿੱਚ ਮੈਂ ਤਿੰਨ ਕੁ ਮਹੀਨਿਆਂ ਦਾ ਮਸਾਲਾ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਹੁਣ ਤਾਂ ਦੇਖੋ ਧੁੱਪ ਨਹੀਂ ਨਿਕਲਦੀ। ਦੇਖੋ ਹੁਣ ਪੰਜ ਕੁ ਮਿੰਟ ਹੋ ਗਏ ਆਪਣੀ ਸਬਜ਼ੀ ਨੂੰ, ਤੇ ਆਹ ਦੇਖੋ ਕਿੰਨੀ ਸੋਹਣੀ ਬਣ ਰਹੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ। ਨਾਲ ਹੀ ਪਾ ਲਈਏ ਦੂਸਰੇ ਮਸਾਲੇ ਵੀ ਹੁਣ। ਹਾਂਜੀ ਪੁੱਤ, ਹੁਣ ਆਪਾਂ ਆਲੂ ਪਾਤੇ ਸੀਗੇ ਤੇ ਆਪਾਂ ਪਹਿਲਾਂ ਜੀਰਾ ਜਿਵੇਂ ਪਾਇਆ ਹੋਇਆ ਤੇ ਥੋੜ੍ਹਾ ਜਿਹਾ ਨਾ ਭੁੰਨ ਕੇ ਰੱਖਿਆ ਹੋਇਆ ਹੁੰਦਾ ਮੇਰੇ ਕੋਲ ਜੀਰਾ, ਸਾਰੇ ਹੀ ਆਪਾਂ ਰੱਖਦੇ ਹੀ ਹਾਂ ਇਹਨਾਂ ਦਿਨਾਂ 'ਚ। ਤੇ ਮਾੜੀ ਜਿਹੀ ਕਾਲੀ ਮਿਰਚ ਪਾਵਾਂਗੇ ਕਿਉਂਕਿ ਫਲੀਆਂ ਦੀ ਸਬਜ਼ੀ ਹੈ। ਤੇ ਬਸ ਥੋੜ੍ਹਾ ਜਿਹਾ ਘਰ ਦਾ ਬਣਾਇਆ ਹੋਇਆ ਧਨੀਆ ਪਾਊਡਰ, ਬਸ ਇੰਨਾ ਹੀ ਆਪਾਂ ਪਾਵਾਂਗੇ। ਇਹ ਸਬਜ਼ੀ ਨਾ ਪੁੱਤਰ ਜੀ ਬਹੁਤ ਵਧੀਆ ਬਣ ਜਾਏਗੀ। ਹੋ ਗਈ ਤਿਆਰ। ਤੇ ਆ ਦੇਖੋ ਆਪਾਂ ਆਲੂ, ਆਹ ਦੇਖੋ ਬਿਲਕੁਲ ਆਲੂ ਹੋ ਗਏ ਨੇ, ਕੜਛੀ ਤੋਂ ਤਿਲਕ ਜਾਂਦੇ, ਬਿਲਕੁਲ ਆਲੂ ਬਣ ਗਏ ਆ। ਤੇ ਦੇਖੋ ਕਿੰਨੀ ਸੋਹਣੀ ਬਾਈਂਡ ਹੋਈ ਹੈ ਸਬਜ਼ੀ। ਤੇ ਇਹਦੇ 'ਚ ਨਾ ਮੈਂ ਭਾਫ ਨਹੀਂ ਬਣੀ ਆ, ਤੇ ਇਹਨੂੰ ਮੈਂ ਜ਼ਿਆਦਾ ਪਾਣੀ ਨਹੀਂ ਪਾਇਆ। ਇਹ ਸਬਜ਼ੀ ਖਾਣ 'ਚ ਨਾ ਬਹੁਤ ਹੀ ਟੇਸਟੀ ਬਣਦੀ ਹੈ। ਤੇ ਤੁਸੀਂ ਦੇਖੋ ਕਈ ਵਾਰੀ ਹੈ ਨਾ ਆਪਣੇ ਬੱਚੇ ਜਿਵੇਂ ਬੀਨਜ਼ ਘੱਟ ਵੀ ਫਲੀਆਂ ਦੀ ਸਬਜ਼ੀ ਘੱਟ ਪਸੰਦ ਕਰਦੇ ਨੇ ਕਈ ਬੱਚੇ, ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਨਾ, ਇਹ ਸੌ ਸਾਲ ਪੁਰਾਣਾ ਆਪਣੀਆਂ ਬੀਬੀਆਂ ਦਾ ਬਣਾਇਆ ਹੋਇਆ। ਆਹ ਦੇਖੋ, ਤੁਸੀਂ ਜ਼ਰੂਰ ਹੀ ਦੱਸਿਓ ਮੈਨੂੰ ਵੀ ਇਹ ਸਬਜ਼ੀ ਕਿਵੇਂ ਬਣੀ ਆ ਤੇ ਤੁਹਾਨੂੰ ਮੇਰੀ ਬਣਾਈ ਸਬਜ਼ੀ ਮੇਰੇ ਪੁੱਤਰੋ ਧੀਓ ਕਿਵੇਂ ਦੀ ਲੱਗੀ।